ਤੇ ਹੁਣ ਚਾਹ ਦੀ ਪਿਆਲੀ ਦੇ ਦੇਣਗੇ।
ਤੇ ਦਾਰੂ ਪੀ ਕੇ ਬਾਹਲਾ ਖਰਾਬ ਕਰਦੇ ਸੀ, ਢਾਹ ਵੀ ਲੈਂਦੇ ਸੀ ਉਹ।
ਨਹੀਂ, ਜਦੋਂ ਤੁਹਾਡੇ ਸਹੁਰੇ ਜਾਂਦਾ ਸੀ, ਪੂਰੀ ਸੇਵਾ ਕਰਦੇ ਸੀ, ਹੈਂ?
ਸੋ ਤੂੰ।
ਜਦੋਂ
ਜਦੋਂ ਪ੍ਰਾਹੁਣਾ ਆਉਂਦਾ ਨਾ, ਤੇ ਦਰੀ ਦੇ ਉੱਤੇ ਚਿੱਟੀ ਚਾਦਰ ਘਰ ਦੀਆਂ ਆਪਣੇ ਵਿਛਾਉਂਦੇ ਵੀ ਪ੍ਰਾਹੁਣਾ ਵੀ ਆਇਆ ਘਰੇ।
ਹਾਂ,
ਆਹ ਜੇ ਰੁੱਸ ਗਿਆ ਪ੍ਰਾਹੁਣਾ, ਫੇਰ ਲੋਟ ਨਹੀਂ ਆਉਣਾ।
ਸਹੀ ਗੱਲ ਹੈ।
ਪਿੰਡ ਤੋਂ ਲੋਟ ਨਹੀਂ ਆਉਣਾ। ਉਹ ਪ੍ਰਾਹੁਣਾ ਇਹ ਰੁੱਸ ਜੇ ਭਰ ਲਾ।
ਹਾਂ, ਕਿਹੜਾ? ਉਹ ਕੁੰਡੇ ਵਾਲਾ?
ਉਹ ਕੁੰਡੀ ਵਾਲਾ।
ਅੱਛਾ।
ਇਹ ਤਾਂ ਰੁੱਸਦਾ ਬਹੁਤ ਸੀ ਵੀ ਆਪਦੇ ਟਾਈਮ 'ਚ। ਉੱਥੇ ਆਖਣ ਦਾ ਮੀਟ ਲਿਆਓ। ਫੁੱਫੜ ਦਾ ਕੰਮ ਤਾਂ ਬਾਅਦ ਚ ਫਿਰ ਹੋਰ ਹੋ ਜਾਂਦਾ ਨਾ। ਉਹਦਾ ਕੰਮ ਪਤਾ ਕੀ ਆ, ਬੁੱਢਾ ਹੋ ਜਾਂਦਾ, ਪਰ ਉਸ ਘਰ ਦਾ ਇਹਨੇ ਖਾਧੇ ਹੁੰਦੇ ਆ ਜਵਾਨੀ 'ਚ ਬੱਕਰੇ ਬੁੱਕਰੇ, ਕੁੱਕੜ, ਫੁੱਫੜ ਦਾ ਕੁੱਕੜ ਬਣਾ ਦਿੰਦੇ ਆ।
ਹਾਂ।
ਹਾਂ।
ਬੱਕਰਾ।
ਬੱਕਰੇ ਦਾ ਉਦੋਂ ਤਾਂ ਮੀਟ ਮੂਟ ਖਾਂਦੇ ਰਹੇ ਆ, ਹੁਣ ਨਹੀਂ, 25 ਸਾਲ ਹੋ ਗਏ ਛੱਡੇ ਨੂੰ।
ਇਹ ਤਾਂ ਕੱਚਾ ਹਜਮ ਹੋਇਆ ਨਾ ਤੇਰੇ।
ਹਜਮ ਹੋ ਜਾਂਦਾ ਸੀਗਾ।
ਸਹੀ ਦਾਣਾ ਦੂਣਾ ਘੱਟ ਪਿਆ ਹੋਵੇ, ਉਹ ਪਸ਼ੂ ਦੀ ਬਣਦੀ ਹੈ।
ਅੱਛਾ, ਬਾਹਲਾ ਰਾਜੀ ਨਾ ਕਰੇ।
ਹਾਂ, ਨਹੀਂ ਰਾਜੀ ਹੋਵੇ ਨਾ ਤੇ ਦਾਣਾ ਦੂਣਾ ਪਾਉਂਦਾ ਸੰਭਾਲ ਲੇ ਪਹਿਲੇ, ਜਿਵੇਂ 2-2.5 ਸੇਰ।
ਹਾਂਜੀ, ਹਾਂਜੀ।
ਟਾਈਮ ਦਾ ਪਾਉਂਦਾ ਰਹੇ, ਫੇਰ ਨਹੀਂ ਬੋਲੀ ਬਣਦੀ ਗੀ। ਜੇ ਕਮਜ਼ੋਰਾ ਹੋਊਗਾ ਫੇਰ ਬਣ ਜਾਂਦੀ ਹੈ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਪਹਿਲਾਂ ਬਾਬੇ ਵਰਗੇ ਨੂੰ ਪਾਉਣੇ ਇਕੱਠਾ ਤੇ ਫਿਰ ਇਹਨਾਂ ਨਾਲ ਗੱਲਬਾਤ ਕਰਦੇ ਆਂ ਤੇ ਸੁਣਦੇ ਇਹਨਾਂ ਦੀ ਗੱਲਾਂ ਬਾਤਾਂ, ਕੀ ਕਹਿੰਦੇ ਆ ਕੀ ਨਹੀਂ। ਹੋਰ ਬਾਬਾ ਜੀ, ਸਿਹਤ ਤਕੜੀ ਹੈ?
ਹਾਂ ਹਾਂ, ਵਧੀਆ।
ਮੈਂ ਕਿਹਾ ਅੱਜ ਕਿਵੇਂ ਅੱਡੋ ਅੱਡ ਬੈਠੇ ਹੋ?
ਹਵਾ ਨਹੀਂ ਲੱਗਦੀ ਆਂਹਦੇ ਇੱਥੇ, ਉੱਥੇ ਹਵਾ ਲੱਗਦੀ ਹੈ।
ਉੱਥੇ ਕਿਵੇਂ ਏਸੀ ਚੱਲਦਾ?
ਯਾਰ, ਉਹਨੇ ਬੜੀ ਗੱਲ ਸੁਣਾਈ ਵੇਖੀ।
ਕਿਹਨੇ ਜੀ?
ਸਾਧੀਏ ਨੇ।
ਕੀ ਆਂਹਦਾ?
ਉਹ ਆਂਹਦਾ ਨਸ਼ਾ ਕਿੱਥੋਂ ਬੰਦ ਕਰ ਦੂਗੀ ਗੌਰਮੈਂਟ ਆ ਕਿ ਇਹਨਾਂ ਤੋਂ ਪੋਲੀਥੀਨ ਦੇ ਲਿਫਾਫੇ ਤਾਂ ਬੰਦ ਹੋਏ ਨਹੀਂ।
ਅੱਛਾ, ਕਦੋਂ ਆਂਹਦਾ ਤੈਨੂੰ?
ਉਹਨੇ ਕਮਾਲ ਕਰਤੀ ਯਾਰ, ਬੜਾ ਮੈਂ ਤਾਂ ਹੱਸਿਆ।
ਅੱਛਾ।
ਆਂਹਦਾ ਪੋਲੀਥੀਨ ਦੇ ਲਿਫਾਫੇ ਤਾਂ ਬੰਦ ਹੋਏ ਨਹੀਂ, ਚਿੱਟਾ ਕਿਵੇਂ ਬੰਦ ਕਰ ਦੂਗੀ ਇਹ?
ਅੱਛਾ, ਕਦੋਂ ਆਇਆ ਤੇਰੇ ਕੋਲੇ?
ਇੱਥੇ ਸੀ, ਇੱਥੇ ਸੁਣਾਉਂਦਾ ਸੀ ਗੱਲ।
ਅੱਛਾ।
ਤੇ ਮੈਂ ਕਿਹਾ ਨਸ਼ਾ ਬੰਦ ਕਰਨਗੇ, ਗੌਰਮੈਂਟ ਕਰਦੀ ਆ।
ਕਰੀ ਲਾਈ ਜਾਂਦੇ ਜ਼ੋਰ।
ਹਾਂ।
ਹਾਂ।
ਉਹਦਾ ਪੋਲੀਥੀਨ ਦੇ ਲਿਫਾਫੇ ਤਾਂ ਬੰਦ ਹੋਏ ਨਹੀਂ ਗੇ ਤੇ ਨਸ਼ਾ ਕਿੱਥੋਂ ਬੰਦ ਕਰ ਦੂ?
ਆ ਜਾ, ਉਹਨਾਂ ਕੋਲ ਚੱਲਦੇ ਆਂ, ਕਰਦੇ ਆਂ ਗੱਲਬਾਤ ਉਹਨਾਂ ਨਾਲ। ਵੇਹਣੇ ਕੀ ਆਂਹਦੇ ਆ, ਇਕੱਲਾ ਕਿਉਂ ਬੈਠਾ, ਆ ਜਾ।
ਚਲੋ।
ਉਹ ਖੜਾ ਫਿਰ। ਚੱਕ ਫਿਰ ਕੁੰਡਾ।
ਸਾਧੀਏ ਨਾਲ ਗੱਲ ਕਰਾਉਣਾ ਤੂੰ।
ਆ ਜਾ, ਇੱਥੇ ਆਊ, ਆਊ ਜੀ।
ਇੱਥੇ ਹੁਣੇ ਗਿਆ।
ਆ ਜਾ, ਆ ਜਾਊਗਾ। ਲਓ ਵੀ ਉਧਰ ਕਰਦੇ ਆਂ ਗੱਲਬਾਤ। ਕੁਰਬਲ ਕੁਰਬਲ ਹੋਈ ਜਾਂਦੀ ਇਹਨਾਂ ਦੀ।
ਓਏ, ਉਹ ਨਹੀਂ, ਉਹ ਵੱਡਾ ਸੀਗਾ। ਚੀਜ਼ ਹੈ ਤਾਂ ਕੋਈ ਘੱਟ।
ਓਏ, ਉਹ ਵੱਡਾ, ਉਹ ਵੱਡਾ ਸੀਗਾ।
ਵੱਡਾ ਦਾ ਨਹੀਂ, ਵੱਡਾ ਸੀ, ਵੀਲ ਵੱਡਾ ਸੀ ਉਹਦਾ।
ਰੌਲਾ ਕਾਹਦਾ ਪਾਈ ਜਾਂਦੇ ਇਹ?
ਵੀਲ ਵੱਡਾ ਸੀ।
ਹੈਂ?
ਹਾਂ, ਉਹਦਾ ਵਜਨ ਤਾਂ 20-30 ਕਿਲੋ।
ਰੌਲਾ ਕਾਹਦਾ ਪਾਈ ਜਾਂਦੇ?
ਪੀਟਰ ਦਾ।
ਆਪਣੇ ਤੇ ਨਰਮਾ ਕਿਵੇਂ ਹੁੰਦਾ ਹੁਣ?
ਨਰਮਾ ਬਹੁਤ ਵਧੀਆ ਹੁੰਦਾ।
ਹੁੰਦਾ?
ਸਾਧੀਆ ਕੀ ਆਂਹਦਾ ਸੀਗਾ?
ਸਾਰੀਆਂ ਵਾਲਾ ਵੀ ਸਰਕਾਰ ਤੋਂ ਕੁਝ ਨਹੀਂ ਹੋਇਆ।
ਹਾਂ।
ਤੇ ਲਿਫਾਫੇ ਨਹੀਂ ਬੰਦ ਹੋਇਆ ਤਾਂ ਪੋਸਤ ਤਾਂ ਕਿੱਥੋਂ ਬੰਦ ਹੋ ਜੂਗਾ?
ਅੱਛਾ, ਪੋਸਤ ਆਪ ਖਾਂਦਾ ਉਹ।
ਨਾ ਚਿੱਟਾ ਬੰਦ ਹੋਇਆ, ਨਾ ਲਿਫਾਫੇ ਬੰਦ ਹੋਏ ਆ।
ਅੱਛਾ, ਐਂ ਆਂਹਦਾ ਸੀ।
ਐਂ ਆਂਹਦਾ ਸੀ।
ਕਿੱਧਰ ਗਿਆ ਹੁਣ ਉਹ?
ਆ ਇੱਧਰ ਗਿਆ ਖੇਤ।
ਨਹੀਂ, ਨਾਲੇ ਉਹਦੇ ਨਰਮੇ ਹੁਣ ਯਾਰ ਹੁੰਦੇ ਨਹੀਂ, 4-5 ਸਾਲ ਹੋ ਗਏ।
ਨਰਮੇ ਹੋ ਜਾਂਦੇ ਆ ਜੇ,
ਆਪਣੇ ਵਾਲੇ ਪਾਸੇ ਹੁੰਦੇ ਉਧਰ ਵਧੀਆ?
ਹਾਂ ਹਾਂ, ਠੀਕ ਆ।
ਕਿੰਨਾ ਕੁ ਹੋ ਜਾਂਦਾ?
ਇਹ ਹੋ ਤਾਂ ਜਾਂਦਾ ਬਸ।
6 ਮਣ ਕਿੱਲੇ ਦਾ।
ਹੈ?
6-7 ਮਣ ਕਿੱਲੇ।
6 7 ਮਣ।
ਪਰ ਹੋਏ ਨਹੀਂ ਬਈ, ਜਮਾ ਨਹੀਂ ਹੋਏ ਵੀ।
ਨਹੀਂ ਹੋਏ ਨਾ?
ਐਵੇਂ ਖਾ ਨਾ ਨਾ, ਉਹ ਸੁੰਡੀ ਵੜ ਜਾਂਦੀ ਹੈ ਉਹਦੇ ਚ, ਫੁੱਲ ਚ
ਕੋਈ ਬਾਣ ਦਾ ਹਿਸਾਬ ਹੋਊ ਵੱਡ ਵੱਡ।
ਗਵਰਨਮੈਂਟ
ਤੇ ਟੀਂਡੇ ਚ ਵੜ ਜਾਂਦੀ ਹੈ, ਉਹ ਵਿੱਚੇ ਵਿੱਚ ਖਾ ਜਾਂਦੀ ਹੈ।
ਉਹ ਖਰਾਬ ਕਰਦੀ।
ਕਿਵੇਂ, ਕੀ ਆਣੇ ਤੁਸੀਂ?
ਟਿੰਡੇ 'ਚ ਵੜ ਕੇ ਬਹਿ ਜਾਂਦੇ, ਸੁੰਡੀ ਮੁੜ ਕੇ ਬਾਅਦ ਖਾ ਜਾਂਦੇ ਵਿੱਚੇ ਫੁੱਲ ਨੂੰ।
ਬੀਬੂ ਮਾੜਾ ਆਉਂਦਾ?
ਬੀਜ ਬਾਹਲੇ ਮਾੜੇ ਆਉਂਦੇ ਆ। ਇਹ ਤਾਂ ਬੀਜਣੋਂ ਹਟ ਗਏ ਲੋਕ। ਇਹ ਤਾਂ ਅੱਗੇ ਬੀਜਦੇ ਹੁੰਦੇ, ਨਰਮਾ ਵਧੀਆ ਹੁੰਦਾ ਸੀ ਅੱਗੇ, ਅਸੀਂ ਆਪ ਬੀਜਦੇ ਰਹੇ।
ਸਹੀ ਗੱਲ ਹੈ।
ਨਾ, ਉੱਥੇ ਨਹੀਂ ਛੱਡਣੀ, ਉੱਥੇ ਨਾ ਮੈਂ ਉੱਥੇ ਲੈਂਦਾ ਵੀ ਨਹੀਂ।
ਸਹੀ ਬੀ ਆਵੇ ਨਾ ਨਰਮਾ।
ਉੱਥੇ ਮੈਂ ਲੈਂਦਾ ਵੀ ਨਹੀਂ, ਉੱਥੋਂ ਤਾਂ ਵਾਧੂ ਪਏ ਉਹਨਾਂ ਕੋਲ ਤੇ ਜਿੱਥੋਂ।
ਪਹਿਲਾਂ ਆਪਣੇ ਹੁੰਦੇ ਸੀ ਨਰਮੇ।
ਪਹਿਲਾਂ ਤਾਂ ਬਹੁਤ ਹੁੰਦੇ ਸੀ।
ਪਹਿਲਾਂ 30-30 ਮਣ ਝੜਦੇ ਰਹੇ।
30 ਮਣ ਕਿੱਲੇ ਦਾ, 25-30 ਮਣ ਕਿੱਲੇ ਦਾ।
ਆਏ ਦੇਸੀ ਬੀ ਹੁੰਦੇ ਸੀ।
ਦੇਸੀ ਬੀਜ ਸੀ ਨਾਲ।
ਤੇ ਕਪਾਹ ਕਿਉਂ ਲਾਉਣੋਂ ਹਟ ਗਏ ਲੋਕ ਆਪਣੇ?
ਕਪਾਹ ਬਹੁਤ ਹੁੰਦੀ ਸੀ।
ਕਪਾਹ ਹੁੰਦੀ ਨਹੀਂ ਹੁਣ।
ਆਪਾਂ ਮਾਡਰਨ ਜ਼ਮਾਨਾ ਆ ਗਿਆ, ਕੋਈ ਗੱਦੇ ਨਹੀਂ ਵਰਤਦਾ ਹੁਣ। ਪਹਿਲਾਂ ਕੁੜੀਆਂ ਨੂੰ ਬੁਣਦੀਆਂ ਖੇਸ, ਦਰੀਆਂ ਹੈ, ਲਟਰੂੰ ਪਟਰੂੰ ਉਹਦੇ ਰੂੰ ਦੀ। ਤੇ ਹੁਣ ਆ ਗਿਆ ਸਾਰਾ ਕੁਝ ਦੂਜਾ ਮਾਲ ਮਿਲ ਜਾਂਦਾ, ਗੱਦੇ ਵੀ ਲੋਕ ਸਪੰਜ ਦੇ ਲਿਆਉਣ ਲੱਗ ਪਏ। ਕੋਈ ਰੂੰ ਨਹੀਂ ਵਰਤਦਾ ਘਰੇ।
ਸਹੀ ਗੱਲ।
ਉਹ ਜੀ ਟਾਈਮ ਬਦਲ ਗਿਆ ਸਾਰਾ ਕੁਝ।
ਨਹੀਂ ਸੁੱਕਿਆ ਤੇ ਦੂਜੇ ਲਾ।
ਕੁੜੀਆਂ ਖੇਸ ਬੁਣਦੀਆਂ ਘਰੇ, ਦਰੀਆਂ ਬੁਣਦੀਆਂ, ਤੇਰੀਆਂ ਭੂਆ ਰਹੀਆਂ ਨੂੰ ਪੁੱਛ।
ਹਾਂ, ਹਾਂ, ਮੈਨੂੰ ਪਤਾ ਜੀ।
ਹੈਂ? ਸਾਡੀਆਂ ਕੁੜੀਆਂ ਦੇ ਹਾਣੀਆਂ ਮੇਰੇ।
ਪਹਿਲਾਂ ਵਿਆਹ 'ਚ ਦੇਣ ਵਾਸਤੇ ਬੁੜੀਆਂ ਪਹਿਲਾਂ ਹੀ ਨਾ ਜੋੜਨ ਲੱਗ ਜਾਂਦੀਆਂ ਦਾਜ ਦੂਜ।
ਜਦੋਂ ਪ੍ਰਾਹੁਣਾ ਆਉਂਦਾ ਨਾ, ਤੇ ਦਰੀ ਦੇ ਉੱਤੇ ਚਿੱਟੀ ਚਾਦਰ ਘਰ ਦੀਆਂ ਆਪਣੇ ਵਿਛਾਉਂਦੇ ਵੀ ਪ੍ਰਾਹੁਣਾ ਵੀ ਆਇਆ ਘਰੇ।
ਹਾਂ, ਹਾਂ। ਨਹੀਂ, ਪਹਿਲਾਂ ਮੈਂ ਵੇਖਿਆ ਆਪਣੇ ਘਰੇ ਰੰਗ ਬਰੰਗੀਆਂ ਦਰੀਆਂ ਬਹੁਤ ਸੋਹਣੀਆਂ ਪਈਆਂ ਅਜੇ ਵੀ।
ਹਾਂ, ਘਰੇ ਬਣਦੀਆਂ ਸੀ।
ਹਾਂ।
ਖੇਸ ਘਰੇ ਬਣਦੇ ਸਾਡੇ ਪਈ ਆ ਖੱਡੀ।
ਹਾਂ, ਆਦੇ ਤੇ ਆ ਸਹੀ ਗੱਲ, ਇਹ ਤਾਂ ਪਹਿਲਾਂ ਪ੍ਰਾਹੁਣਾ ਆਉਂਦਾ ਘਰੇ, ਵਧੀਆ ਮੰਜੇ ਤੇ ਵਿਛਾ ਕੇ ਦਰੀ, ਚਾਦਰ ਵਿਛਾ ਕੇ ਉੱਤੇ, ਹਨਾ?
ਐ ਪਾਉਂਦੇ ਮਾਣੇ।
ਹਾਂ।
ਫੇਰ ਪਤਾ ਚਾਹ ਕਾਹਦੇ ਚ ਪਿਆਉਂਦੇ?
ਹਾਂ।
ਇੱਕ ਕੇਤਲੀ ਲੈ, ਕੇਤਲੀ ਤੇ ਕੱਪ ਕੱਲੇ ਪ੍ਰਾਹੁਣੇ ਵਾਸਤੇ ਹੁੰਦਾ ਵੀ ਕੇਤਲੀ ਤੇ ਚਾਹ।
ਇੱਕ ਨਿਸ਼ਾਨੀ ਚਿੱਟਾ ਲੀੜਾ ਵਿਛਾਇਆ ਨਾ,
ਐਂ ਟੌਰ ਬਣਦਾ। ਟਾਈਮ ਬਦਲ ਗਿਆ ਸਾਰਾ।
ਅੱਛਾ, ਅੱਡ ਨਿਸ਼ਾਨੀ ਹੁੰਦੀ ਸੀ।
ਹੁਣ ਪ੍ਰਾਹੁਣੇ ਦਾ ਤੇ ਦੂਜੇ ਦਾ ਪਤਾ ਹੀ
ਨਾਲੇ ਆਹਦੇ ਜੇ ਰੁੱਸ ਗਿਆ ਪ੍ਰਾਹੁਣਾ, ਫੇਰ ਲੋਟ ਨਹੀਂ ਆਉਣਾ।
ਸਹੀ ਗੱਲ ਹੈ।
ਪਿੰਡ ਤੋਂ ਲੋਟ ਨਹੀਂ ਆਉਣਾ।
ਇਹ ਗੱਲ ਕੋਈ ਬਾਹਲੀ ਪੁਰਾਣੀ ਤਾਂ ਨਹੀਂ ਯਾਰ, ਮੇਰੇ ਸੁਰਤ 'ਚ ਹੀ ਸੀਗੀਆਂ ਇਹ ਚੀਜ਼ਾਂ ਤਾਂ।
20-25 ਸਾਲ ਪੁਰਾਣੀ ਗੱਲ ਹੈ।
ਹਾਂ, ਤੇ ਇਹ ਤਾਂ ਹੁਣ ਇੱਕਦਮ ਹੀ ਕੰਮ ਖਤਮ ਹੋ ਗਿਆ।
ਹੁਣ ਉਹ ਪ੍ਰਾਹੁਣਾ ਇਹ ਰੁੱਸ ਜੇ ਪਰਲਾ।
ਹਾਂ, ਕਿਹੜਾ? ਉਹ ਕੁੰਡੇ ਵਾਲਾ?
ਉਹ ਖੁੰਡੀ ਵਾਲਾ।
ਅੱਛਾ।
ਇਹ ਤਾਂ ਰੁੱਸਦਾ ਬਹੁਤ ਸੀ ਵੀ ਆਪਦੇ ਟਾਈਮ 'ਚ। ਉੱਥੇ ਆਖਣ ਦਾ ਮੀਟ ਲਿਆਓ।
ਪਤਾ ਕਿੰਨੀ ਸੇਵਾ ਹੁੰਦੀ ਸੀ।
ਸੱਚੀ ਰੁੱਸਦਾ ਰਿਹਾ?
ਜੇ ਮੀਟ ਨਾ ਲਿਆਉਂਦੇ ਤਾਂ ਰੁੱਸ ਕੇ ਭੱਜ ਜਾਂਦਾ ਸੀ ਰਾਤ ਨੂੰ।
ਮੈਂ ਹੁਣ ਕੱਚਾ ਮੀਟ ਖਾ ਜਾਂਦਾ ਸੀ।
ਕੱਚਾ ਵੀ ਖਾ ਜਾਂਦਾ ਸੀ।
2 ਕਿਲੋ, 2 2 ਕਿਲੋ ਖਾ ਜਾਂਦਾ ਸੀ ਕੱਚਾ ਮੀਟ।
ਇਹ ਬਣਾਉਂਦਾ ਬਣਾਉਂਦਾ ਕੱਚਾ
ਬਣਾਉਂਦਾ ਬਣਾਉਂਦਾ।
ਹਾਂ, ਟੇਸਟ ਕਰਦਾ ਸੀ ਤੇ ਖਾ ਜਾਂਦਾ।
ਹੁਣ ਚਾਹ ਦੀ
ਅੱਗੇ ਮੇਰੇ ਬਾਅਦ ਐਡਾ ਛੱਲਾ
ਹੈਂ?
ਹੁਣ ਚਾਹ ਦੀ ਪਿਆਲੀ ਫੜਾ ਦੇਣਗੇ।
ਹਾਂ।
ਐਡਾ ਮਲਾਈ ਦਾ ਛੱਲਾ ਭਰਿਆ ਨਾ, ਧਰ ਦਿੰਦੇ ਉੱਤੇ ਸ਼ੱਕਰ ਭੁੱਕ।
ਹਾਂ।
ਇਹ ਵੀ ਲਾ ਦੇ ਖਬਰ।
ਸਾਰਾ ਖਿੱਚ ਜਾਂਦਾ।
ਨਹੀਂ ਨਹੀਂ, ਕਦੋਂ? ਜਦੋਂ ਤੂੰ ਜਾਂਦਾ ਹੁੰਦਾ ਸੀ ਉੱਥੇ?
ਹਾਂ, ਤੇ ਹੁਣ ਚਾਹ ਦੀ ਪਿਆਲੀ ਦੇ ਦੇਣਗੇ।
ਤੇ ਦਾਰੂ ਪੀ ਕੇ ਬਾਹਲਾ ਖਰਾਬ ਕਰਦੇ ਸੀ, ਢਾਹ ਵੀ ਲੈਂਦੇ ਸੀ ਉਹ।
ਨਹੀਂ, ਜਦੋਂ ਤੂੰ ਉਹਦੇ ਸਹੁਰੀ ਜਾਂਦਾ ਸੀ, ਪੂਰੀ ਸੇਵਾ ਕਰਦੇ ਸੀ, ਹੈਂ?
ਸੋ ਤੂੰ।
ਨਹੀਂ ਬਾਬਾ, ਓ ਬਾਬਾ, ਜਦੋਂ ਤੂੰ ਸਹੁਰੀ ਜਾਂਦਾ ਸੀ ਪੂਰੀ ਸੇਵਾ ਕਰਦੇ ਸੀ?
ਪੂਰੀ ਸੇਵਾ ਕਰਦੇ।
ਤੇ ਹੁਣ?
ਹੁਣ ਨਹੀਂ ਕੁੱਟੇ।
ਹੁਣ ਨਹੀਂ ਉਨੀ ਹੁੰਦੀ ਗੀ ਹੁਣ।
ਨਹੀਂ, ਹੁਣ ਤਾਂ ਹੁਣ ਕੋਈ ਧਰ ਦਿੰਦਾ ਉਹਨੇ ਮਾੜਾ ਮੋਟਾ।
ਉਹ ਐਂ ਤਾਂ ਪਿਆਉਂਦੇ ਆ ਦੁੱਧ ਦੱਧ ਧਰਦੇ ਆ ਐਂ ਤਾਂ।
ਉਹ ਗੱਲ ਨਹੀਂ ਰਹੀ ਹੈ।
ਹਾਂ, ਉਹ ਗੱਲ ਨਹੀਂ।
ਹੁਣ ਤਾਂ ਮੀਟ ਮੂਟ ਤਾਂ ਆਪ ਹੀ ਛੱਡ ਗਿਆ।
ਯਾਰ, ਸੱਸ ਸਹੁਰੇ ਨੂੰ ਨਾਲ ਸਹੁਰੇ ਹੁੰਦੇ ਆ।
ਇਹ ਤਾਂ ਗੱਲ ਨਹੀਂ, ਸਹੀ ਗੱਲ ਹੈ।
ਮਗਰੋਂ ਕੌਣ ਪੁੱਛਦਾ? ਫੁੱਫੜ ਨੂੰ ਕੌਣ ਪੁੱਛਦਾ?
ਤਾਂ ਚਾਹ ਵੀ ਇਹਨੂੰ ਬਿਨਾਂ ਦੁੱਧ ਵਾਲੀ ਪਿਆਉਂਦੇ ਆ।
ਹੈ ਜਮਾ ਸੱਚੀ ਗੱਲ ਹੈ।
ਫੁੱਫੜ ਦਾ ਕੰਮ ਤਾਂ ਬਾਅਦ ਚ ਫਿਰ ਹੋਰ ਹੋ ਜਾਂਦਾ ਨਾ।
ਬਿਨਾਂ ਦੁੱਧ
ਉਹਦਾ ਕੰਮ ਪਤਾ ਕੀ ਹੈ, ਬੁੱਢਾ ਹੋ ਜਾਂਦਾ ਹੈ, ਪਰ ਉਸ ਘਰ ਦਾ ਇਹਨੇ ਖਾਧੇ ਹੁੰਦੇ ਆ ਜਵਾਨੀ 'ਚ ਬੱਕਰੇ ਬੱਕਰੇ, ਕੁੱਕੜ। ਫੁੱਫੜ ਦਾ ਕੁੱਕੜ ਬਣਾਉਂਦੇ ਆ ਤੇ ਉਹ ਰਿਸ਼ਤੇ ਰੁਸ਼ਤਿਆਂ ਦੇ ਕੰਮ ਆਉਂਦਾ ਵੀ ਜਵਾਕਾਂ ਦੇ ਰਿਸ਼ਤੇ ਕਰਾ ਦੇ।
ਹਾਂ, ਵੀ ਸਿਆਣਾ ਬੰਦਾ ਜਾ।
ਉਹਦਾ ਕੰਮ ਆ ਹੁੰਦਾ ਫੁੱਫੜ ਦਾ।
ਹਾਂ, ਨਿਗਾਹ ਰੱਖ ਲੂ ਜਾਂ ਕੋਈ ਜੇ ਵਿਆਹ ਤੇ ਗਏ ਮਗਰੋਂ ਛੱਡ ਜਾਂਦੇ ਨਾ ਘਰੇ ਵੀ ਨਿਗਾਹ ਰੱਖ ਲਿਓ।
ਹਾਂ, ਨਿਗਾਹ ਰੱਖ ਲਿਓ।
ਇਹਨੇ ਵੀ ਖਬਰ ਸਹੀ ਦਿੱਤੀ ਸੁੱਕੇ ਨੇ ਵੀ।
ਤੇ ਭੂਆ ਦੇ ਹੱਥ ਕਮਾਂਡ ਹੁੰਦੀ ਆ ਊਂ। ਮਿਠਾਈ ਵਾਲੇ ਕਮਰੇ 'ਚ ਚਾਬੀ ਭੂਆ ਹੱਥ ਹੀ ਹੁੰਦੀ ਹੈ ਕਿ ਨਹੀਂ ਹੁੰਦੀ? ਕਿਉਂ ਬਾਬਾ?
ਇਹ ਬੋੜਾ ਕੀ ਖਾ ਲੂਗਾ, ਮੀਟ ਖਾ ਲੂਗਾ, ਜਿਹਦੇ ਦੰਦ ਹੀ ਹੈ ਨਹੀਂ?
ਤੂੰ ਲਿਆ ਤਾਂ ਸੀ।
ਉਹ ਮੀਟ ਕੀ ਖਾ ਲੂਗਾ?
ਸਾਡੇ ਮੇਰੇ ਆਹ ਬਣੇ ਮਸੂੜੇ ਬਣੇ ਖੜੇ ਆ, ਪੱਕੇ ਖੜੇ ਆ।
ਪੱਕੇ ਖੜੇ ਖਾ ਲੈਣਾ।
ਸਾਰੇ ਟੁੱਟ ਗਏ ਤੇਰੇ ਵੀ ਸਾਰੇ ਟੁੱਟ ਗਏ।
ਹੈ।
ਸਿਹਤ ਤੋਂ ਤਾਂ ਜ਼ਿਆਦਾ ਲੱਗਦਾ ਨਹੀਂ ਵੈਸੇ, ਜਵਾਨੀ ਵੇਲੇ ਤਾਂ ਖਾਧਾ ਹੋਣਾ ਬਹੁਤ ਮੀਟ।
ਹੂੰ।
ਉਧਰ ਪਤਾ ਲੱਗਦਾ ਹੋਵੇ।
ਨਹੀਂ ਵੀ ਸਾਡੇ ਜੱਗਾ ਜੱਗਾ ਖਾ ਗਿਆ, ਉਹਦੇ ਕੋਲ ਅਸੀਂ ਖਾ ਜਾਂਦੇ ਸੀ। ਉਹ ਕਰ ਗਿਆ, ਉਹ ਇੰਨਾ ਸ਼ੌਕੀਨ ਸੀ, ਹਫ਼ਤੇ 'ਚ ਦੋ ਤਿੰਨ ਵਾਰੀ ਤਾਂ ਬਣਾਉਣਾ ਹੀ ਬਣਾਉਣਾ ਜੱਗਾ।
ਅੱਛਾ, ਜੱਗਾ।
ਕੁੱਕੜ ਰੱਖਦਾ ਸੀ, ਕੁੱਕੜ ਗੁਆਂਢੀਆਂ ਦੇ ਸੀ।
ਹਾਂ।
ਹਰਪ੍ਰੀਤ ਗੁਰਪ੍ਰੀਤ ਕੇ।
ਉਹ ਵੀ ਐਂ।
ਹਾਂ।
ਤੁਸੀਂ ਵੇਖ ਲਓ, ਉਹਨਾਂ ਨੇ ਕੁੱਕੜ ਰੱਖੇ ਸੀ ਨਾ, ਨਹੀਂ, ਉਹਨਾਂ ਨੇ ਕੁੱਕੜ ਰੱਖੇ ਸੀ ਨਾ, ਚਵਾਰੇ ਤੇ ਰੱਖ ਲਏ ਸੀ ਆਪਦੇ, ਤੇ ਉਹਨਾਂ ਨੂੰ ਮਤਲਬ ਇੰਨਾ ਕੁਛ ਪਾਇਆ ਸੀ, ਜਦੋਂ ਉਹਨੂੰ ਬਣਾਉਂਦੇ ਨਾ ਤੇ ਚਰਬੀ ਨਾਲ ਹੀ ਬਣ ਜਾਂਦਾ ਸੀ, ਘਿਓ ਪਾਉਣ ਦੀ ਲੋੜ ਨਹੀਂ ਸੀ। ਐਂ ਕਰਦੇ ਸੀ ਉਹ, ਕਲੈਲਰ 'ਚ ਰੱਖੇ ਸੀ ਉਹਨਾਂ ਨੇ ਦੇਸੀ ਵਰਗੇ ਦੇੜੇ।
ਦੇਸੀ ਕੁੱਕੜ ਖਾਂਦੇ ਸੀਗੇ।
ਹਾਂ।
ਹੁਣ ਚੰਗੇ ਦਾਣੇ ਦੂਣੇ ਪਾਉਣੇ, ਛੋਲੇ ਛਾਲੇ ਪਾਉਣੇ, ਬੱਕਰੀਆਂ ਪਾਉਣੀਆਂ।
ਹਾਂ।
ਉਹਨੇ ਚਰਬੀ ਹੁੰਦੀ ਸੀਗੀ।
ਸਹੀ ਗੱਲ। ਬੱਕਰਾ ਕਿੰਨਾ ਖਾਧਾ?
ਹਾਂ।
ਬੱਕਰਾ।
ਬੱਕਰੇ ਦਾ ਉਦੋਂ ਤਾਂ ਮੀਟ ਮੂਟ ਖਾਂਦੇ ਰਹੇ ਆ, ਹੁਣ ਨਹੀਂ, 25 ਸਾਲ ਹੋ ਗਏ ਛੱਡੇ ਨੂੰ।
ਇਹ ਤਾਂ ਕੱਚਾ ਹਜਮ ਹੋਇਆ ਨਾ ਤੇਰੇ।
ਹਜਮ ਹੋ ਜਾਂਦਾ ਸੀਗਾ।
ਕੱਚਾ ਫਿਰ ਯਾਰ ਬੌਲ ਕੰਮ ਜੀ ਨਹੀਂ ਲੱਗਦੀ ਤੈਨੂੰ, ਐ ਮੂੰਹ 'ਚ ਰਬੜ ਵਧੀ ਜਾਂਦਾ।
ਕੱਚੇ ਆਂਡੇ ਉਂਡੇ ਪੀ ਜਾਂਦੇ ਸੀ।
ਅੱਛਾ ਯਾਰ, ਇੱਕ ਗੱਲ ਹੋਰ ਹੈ, ਤੇ ਇਹ ਵੀ ਗੱਲ ਤੇਰੀ ਸਹੀ, ਹੁਣ ਬੌਲੀਆਂ ਤਾਂ ਰੰਗੀਆਂ ਨਹੀਂ ਗੀਆਂ।
ਬੌਲੀ ਹੈ ਨਹੀਂ।
ਹੈ ਨਹੀਂ ਨਾ ਕਿਸੇ ਦੇ, ਹੁਣ ਤਾਂ ਪਸ਼ੂ ਨਹੀਂ ਰਹੇ ਯਾਰ।
ਪਸ਼ੂ ਹੈ ਨਹੀਂ ਗੇ, ਬੌਲੀ ਕਿੱਥੋਂ ਹੋ ਜੀ?
ਹਾਂ।
ਸਹੀ ਖਬਰ।
ਪਹਿਲਾਂ ਇਹ ਬੌਲੀ ਬਹੁਤ ਐਡਾ ਐਡਾ ਧਾਮਾ ਫੜਾ ਹੁੰਦੀ ਤਾਈ।
ਹਾਂ।
ਸਾਰਾ ਖਿੱਚ ਜਾਂਦਾ ਸੀ।
ਕਿੰਨੇ ਦਿਨ ਬਣਦੀ ਹੁੰਦੀ ਬੌਲੀ ਵੀ ਜਦੋਂ ਮਤਲਬ ਪਸ਼ੂ ਸੂਵੇ?
5-7 ਦਿਨ, ਹਾਂ।
5-7 ਦਿਨ ਬਣ ਜਾਂਦੀ ਹੈ।
5-7 ਦਿਨ।
ਹੈ ਜੀ?
ਕਈਆਂ ਦੀ ਬਣਦੀ ਨਹੀਂ ਗੀ।
ਕਿਉਂ?
ਚੰਗਾ ਦਾਣਾ ਦੂਣਾ ਪਹਿਲਾਂ ਪਾਇਆ ਹੋਵੇ ਤੇ ਬਣਦੀ ਨਹੀਂ।
ਅੱਛਾ, ਇਹਦਾ ਵੀ ਹਿਸਾਬ ਹੁੰਦਾ ਹੈ?
ਹਾਂ।
ਤੇ ਫਿਰ ਇਹ ਕੀ ਤਰੀਕਾ ਕੀ ਹੁੰਦਾ ਇਹਦਾ ਸਹੀ ਜੀ?
ਸਹੀ ਦਾਣਾ ਦੂਣਾ ਘੱਟ ਪਿਆ ਹੋਵੇ, ਉਹ ਪਸ਼ੂ ਦੀ ਬਣਦੀ ਹੈ।
ਅੱਛਾ, ਬਾਹਲਾ ਰਾਜੀ ਨਾ ਕਰੇ।
ਹਾਂ, ਨਹੀਂ ਰਾਜੀ ਹੋਵੇ ਨਾ ਤੇ ਦਾਣਾ ਦੂਣਾ ਪਾਉਂਦਾ ਸੰਭਾਲ ਲੈ ਪਹਿਲੇ, ਜਿਵੇਂ 2-2.5 ਸੇਰ।
ਹਾਂਜੀ ਹਾਂਜੀ।
ਟਾਈਮ ਦਾ ਪਾਉਂਦਾ ਰਹੇ, ਫੇਰ ਨਹੀਂ ਬੋਲੀ ਬਣਦੀ ਗੀ। ਜੇ ਕਮਜ਼ੋਰਾ ਹੋਊਗਾ ਫੇਰ ਬਣ ਜਾਂਦੀ ਹੈ।
ਅੱਗੇ ਪਤਾ ਕੀ ਕਰਦੇ ਸੀ?
ਹਾਂ।
ਛੋਲੇ, ਬੱਕਰੀਆਂ ਤੇ ਆਹ ਬੜੇਵੇਂ ਨਾ ਕੁੱਟ ਕੇ ਉਖਲੀ 'ਚ
ਆਹੋ। ਵਾਧੂ ਸੀ ਯਾਰ।
ਹਾਂ।
ਫੇਰ ਮੱਝਾਂ ਨੂੰ ਪਾਉਂਦੇ ਸੀ ਤੇ ਐ ਜੀ ਮੇਰੀ ਥੇੜੀ ਵਰਗੀ ਮੋਟੀ ਮਲਾਈ ਹੁੰਦੀ ਸੀ।
ਅੱਛਾ।
ਤੇ ਹੁਣ ਚਾਕੂ ਵਰਗੀ ਮੋਟੀ ਵੀ ਨਹੀਂ ਹੁੰਦੀ।
ਉਹ ਯਾਰ ਛੋਲੇ ਤੇ ਸਰੋਂ ਅੱਗੇ
ਸਹੀ ਗੱਲ ਹੈ। ਫਰਕ ਤਾਂ ਹੈਗਾ ਇਸ ਚੀਜ਼ ਦਾ।
ਹਾਂ, ਫਰਕ ਹੈ, ਖੁਰਾਕਾਂ ਦਾ ਫਰਕ ਹੈ।
ਤੁਹਾਡੇ ਵੇਲੇ ਖੁਰਾਕਾਂ ਬੜੀਆਂ ਤਕੜੀਆਂ ਸੀ।
ਹਾਂ, ਉਦੋਂ ਛੋਲੇ ਹੁੰਦੇ ਸੀ ਤੇ ਬੱਕਰੀਆਂ ਪਾ ਕੇ ਨਾ ਕੌਲੀਆਂ 'ਚ, ਅਸੀਂ ਛੋਟੇ ਛੋਟੇ ਹੁੰਦੇ ਤੇ ਖਾ ਜਾਂਦੇ ਸੀ ਮੂੰਹ ਭੁੱਖ।
ਛੋਲੇ ਸੀ, ਬੜੇ ਵੀ।
ਉਹ ਵੇਖ ਲੈ, ਬਾਲ ਸਾਹਿਬ ਦੀ ਕਿੰਨੀ ਉਮਰ ਸੀਗੀ ਤੇ ਪਿੰਡਾਂ 'ਚ ਤੁਰਿਆ ਫਿਰਦਾ ਸੀ ਨਾ।
ਪੁਰਾਣੀ ਖੁਰਾਕਾਂ ਹੀ ਸੀ।
ਪੁਰਾਣੀਆਂ ਖੁਰਾਕਾਂ।
ਕਿੰਨੀ ਉਮਰ ਹੋਈ ਬਾਦਲ ਸਾਹਿਬ ਦੀ ਹੁਣ?
ਉਹਦੀ ਸੀਗੀ 95 ਦੀ ਸੀਗੀ।
95, 96 ਸਾਲ ਸੀ ਨਾ।
95, 96 ਸਾਲ।
ਦੇਖ ਲਾ, ਇੰਨੀ ਉਮਰ ਦੇ ਵਿੱਚ ਵੀ ਬੰਦੇ ਦਾ ਦਿਮਾਗ ਕੰਮ ਕਰੇ, ਬਹੁਤ ਵੱਡੀ ਗੱਲ ਹੁੰਦੀ ਹੈ ਯਾਰ।
ਉਹ ਬੰਦੇ ਨੂੰ ਸਿਆਣ ਲੈਂਦਾ ਸੀ ਯਾਰ।
ਹਾਂ, ਸਿਆਣ ਲੈਂਦਾ।
ਫਲਾਣਾ ਸਿਆਂ।
ਨਾਂ ਲੈ ਕੇ ਤੇ ਸਾਰਿਆਂ ਨੂੰ ਨਾਂ ਲੈ ਕੇ ਤੇ ਜਾਣਦਾ।
ਨਾਂ ਲੈ ਕੇ ਬੁਲਾਉਂਦਾ।
ਹਾਂ।
ਤੇ ਹੁਣ ਓਡੀ ਉਮਰ ਦੇ ਤੇ ਯਾਦ ਹੀ ਨਹੀਂ।
ਜਦੋਂ ਆਇਆ ਨਾ ਇੱਥੇ, ਉੱਥੇ ਸ਼ਿੰਦਰ ਦੀ ਦੁਕਾਨ ਤੇ, ਉਦੋਂ ਉਹਨਾਂ ਦਾ ਲੱਤ ਸੀ।
ਹਾਂ। ਹਾਂ, ਉਹ ਬੈਂਡ ਜੀ ਤੇ ਆਏ ਸੀ, ਮੈਂ ਛੋਟਾ ਜਿਹਾ ਹੁੰਦਾ ਸੀ ਉਦੋਂ। ਹਾਂ, ਬੈਂਡ ਵਿੱਚੋਂ ਨਿਕਲਦੀ ਸੀਟ।
ਬਾਦਲ ਰਵੀ ਦਾ ਡੈਡੀ।
ਹਾਂ।
ਇਹਨੂੰ ਦੂਰੋਂ ਸਿਆਣ ਲਿਆ।
ਹਾਂ, ਅੱਛਾ, ਬਾਦਲ ਸਾਹਿਬ ਨੇ।
ਉਸ ਤੋਂ ਘੱਲੇ ਵੀ ਉਹ ਉਹਨੂੰ ਸੱਦ ਕੇ ਲਿਆਓ ਉਸ ਬੰਦੇ ਨੂੰ।
ਅੱਛਾ, ਉਹ ਮੈਂ ਸਿਆਣ ਲਿਆ।
ਬਲਵੀਰ ਸਿੰਘ।
ਹਾਂ।
ਬਲਵੀਰ ਸੀ ਉਹਦਾ।
ਹਾਂ, ਬਲਵੀਰ। ਤਾਂ ਹੀ ਤਾਂ ਬਾਦਲਾਂ ਦੇ ਬਾਬੇ ਨੂੰ ਵੀ।
ਹੋਰ ਇਹ ਬਹੁਤ ਰਿਹਾ ਉਹਨਾਂ ਨਾਲ।
ਦੇਖ ਲੈ ਨਾ ਯਾਰ, ਵੀ ਮੈਂ ਸੱਚੀ ਗੱਲ ਆ, ਅਰੇ ਕਿ ਸਰਪੰਚਾਂ ਦੇ ਨਾਂ ਤਾਂ ਯਾਦ ਹੋਣੇ ਹੋਣੇ, ਆਮ ਬੰਦੇ ਦੇ ਨਾਂ ਬੜੇ ਯਾਦ ਸੀ, ਜਿਹੜੇ ਨਾਲ ਦੇ ਹਾਣੀ ਹੂਣੀ ਸੀਗੇ। ਸਹੀ ਗੱਲ ਆ, ਪਰ ਤੁਹਾਡੇ ਵਾਲਾ ਟਾਈਮ ਤਾਂ ਹੁਣ ਗਿਆ, ਹੁਣ ਨਹੀਂ ਆਉਂਦਾ। ਹੁਣ ਤਾਂ ਯਾਰ ਮੈਂ ਇੱਕ ਦਿਨ ਵੇਖੀ ਜਾਂਦਾ ਸੀ, ਮੈਂ ਕਿਹਾ ਵੀਡੀਓ ਬਣਾਵਾਂਗੇ ਆਪਾਂ। ਟੀਨੇ ਹੁੰਦੇ ਸੀ ਜਿਹੜੇ ਪਹਿਲਾਂ, ਤੈਨੂੰ ਯਾਦ ਹੈ? DD 1 channel ਚੱਲਦਾ ਹੁੰਦਾ ਸੀ ਮੈਟਰੋ, ਤੇ DD national ਨਹੀਂ ਚੈਨਲ ਚੱਲਦਾ ਹੁੰਦਾ ਸੀ ਆਪਣਾ ਦੂਰਦਰਸ਼ਨ। ਤੇ ਹੁਣ ਚੱਲਦੇ ਹੋਣੇ ਕਿ ਬੰਦ ਹੋ ਗਏ ਹੋਣੇ ਆ?
ਰੇਡੀਓ ਤੇ ਚੱਲਦਾ ਸੀ।
ਰੇਡੀਓ ਤੇ ਨਹੀਂ, ਟੀਵੀ ਤੇ ਵੀ ਚੱਲਦਾ ਸੀ ਨਾ।
ਟੀਵੀ ਤੇ ਵੀ।
ਟੀਨੇ ਵਾਲਾ।
ਹੋ ਗਏ।
ਹੈਂ?
ਉਹ ਟੀਵੀ ਬੰਦ ਹੋ ਗਏ।
ਟੀਵੀ ਤਾਂ ਆਉਂਦੇ ਨੇ ਯਾਰ। ਨਹੀਂ ਆਪਾਂ ਚੱਲਦੇ ਹੁਣ ਜਿਹੜੇ ਟੀਵੀ ਦੇ ਚੈਨਲ ਮੈਟਰੋ ਮੂਟਰ ਟੀਨਾ ਹੋਵੇ ਤਾਂ ਕਿਤੇ ਚੱਲ ਪੈਣਗੇ ਹੁਣ। ਜਿਹੜੇ ਪੁਰਾਣੇ ਨਹੀਂ ਆਪਾਂ ਦੇਖਦੇ ਡੀਡੀ ਨੈਸ਼ਨਲ, ਚੱਲਦੇ ਹੋਣੇ ਕਿ ਬੰਦ ਹੋ ਗਏ ਹੋਣੇ ਆ? ਦੂਰਦਰਸ਼ਨ।
ਦੇਖੇ ਹੀ ਨਹੀਂ।
ਚੱਲਦੇ ਹੋਣੇ ਆ ਨਾ, ਉਹ ਤਾਂ ਨਹੀਂ ਬੰਦ ਹੋਣੇ ਯਾਰ।
ਉਹ ਟੀਵੀ ਜਿਹੜਾ ਲਾਉਂਦੇ ਨਾ, ਉਹ ਤਾਂ ਪਤਾ।
ਤੁਹਾਡੀਆਂ ਗੱਲਾਂ ਸੱਚੀਆਂ ਬਾਬਾ, ਕਿਉਂ ਬਾਬਾ? ਆਹ ਨਹੀਂ ਨਾ ਉਹ ਰਹੀਆਂ ਖੁਰਾਕਾਂ, ਨਾ ਉਹ ਜ਼ੋਰ ਜਵਾਨੀ ਦੇ। ਹਾਂ, 10 ਸਾਲਾਂ ਦੇ ਮੁੰਡੇ ਮਾਰੇ ਅੱਖ ਮਸਤਾਨੀ ਦੇ, ਗੁਰਦਾਸ ਮਾਨ ਨੇ ਗਾਣਾ ਗਾਇਆ ਸੀ। ਸੱਚੀ ਗੱਲ ਆ ਇਹ ਜਮਾਂ, ਹਨਾ? ਹਾਂ। ਲਓ ਵੀ ਅੱਜ 10 ਮਿੰਟ ਅਸੀਂ ਗੱਲਾਂ ਬਾਤਾਂ ਕਰੀਆਂ ਬਾਬੇ ਵਰਗਿਆਂ ਨਾਲ ਤੇ ਵਧੀਆ ਟਾਈਮ ਪਾਸ ਹੋਇਆ ਤੇ ਨਾਲੇ ਕੁਛ ਪੁਰਾਣਾ ਸਮਾਂ ਯਾਦ ਕਰਿਆ ਸੀ, ਕਿ ਨਹੀਂ? ਠੀਕ ਹੈ। ਹਾਂ, ਤੇ ਕੱਲ੍ਹ ਨੂੰ ਮਿਲਾਂਗੇ ਅਸੀਂ ਨਵੀਂ ਵੀਡੀਓ ਨਾਲ, ਨਵੇਂ ਵਲੌਗ ਨਾਲ। ਬਾਏ ਕਰ ਦਿਓ ਸਾਰੇ ਜਣੇ ਯਾਰ। ਵਾਹ ਜੀ ਵਾਹ।
ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿੱਥੇ ਲੁਕ ਜੇ। ਪੁੱਤਰ ਕਮਾਊ ਚੰਗਾ, ਜਵਾਈ ਭਾਈ ਸਾਊ ਚੰਗਾ, ਟੱਬਰ ਸੰਗਾਊ ਚੰਗਾ, ਜੇ ਝਿੜਕੇ ਤੋਂ ਰੁਕ ਜੇ। ਇੱਕ ਗੋਦ ਖੇੜਾ ਚੰਗਾ, ਖੇਤ ਰੋਜ਼ ਗੇੜਾ ਚੰਗਾ, ਜੰਗ ਦਾ ਨਵੇੜਾ ਚੰਗਾ, ਜੇ ਕਲੇਸ਼ ਮੁੱਕ ਜੇ। ਨਰੂਆਣਾ ਨਰਮ ਬੀੜ ਦੇ ਨੇ ਭਲੇ ਲੋਕ, ਬਹਿਮਣ ਤੇ ਸਿਵੀਆਂ ਸ਼ੌਕੀਨਣਾਂ ਜਨਾਨੀਆਂ। ਸਰਦਾਰਗੜ੍ਹ ਚੁੱਘਿਆਂ ਦੇ ਚੱਕਦੇ ਨੇ ਮੁਗਦਰਾਂ ਨੂੰ, ਬੱਲੂਆਣਾ ਸੇਠ ਭਾਰੀ ਦੇਸ਼ ਤੇ ਨਿਸ਼ਾਨੀਆਂ। ਘੁੱਦੇ ਦੇ ਨੇ ਵੈਲੀ ਲੋਕ, ਝੁੰਬੇ ਦੇ ਨੇ ਝੇਡੀ ਲੋਕ, ਬਾਹੋ ਪੀਣ ਹੁੱਕੇ ਤੇ ਮੀਏਂ ਮਾਰਨ ਭਾਨੀਆਂ। ਚਾਹੁਣਾ ਪਿੰਡ ਸੂਰਮਾ ਮਦਦ ਦੇਵੇ ਡਾਕੂਆਂ ਨੂੰ, ਰੱਜ ਵਾਲੀ ਲੱਕੜਾਂ ਚਰਾਉਣ ਮੁਲਤਾਨੀਆਂ।
ਵਾਹ ਜੀ।
ਚੜ੍ਹਨਾ ਹੋਵੇ ਰੇਲ ਪਹਿਲਾਂ ਪਹੁੰਚ ਗਈ ਸਟੇਸ਼ਨ ਤੇ, ਜੰਨ ਜਾ ਕੇ ਲੜਨਾ, ਮਕਾਨ ਜਾ ਕੇ ਗਾਉਣਾ ਕੀ। ਨਿੱਤ ਦੇ ਮੁਕੱਦਮੇ ਪੱਟਣ ਘਰ ਵਸਦਿਆਂ ਨੂੰ, ਬੰਨ੍ਹਿਆ ਜੇ ਕੋਲ ਤਾਂ ਜਨਾਨੀ ਪਾਸ ਆਉਣਾ ਕੀ। ਲਾਡ ਨਾਲ ਬੇਟੀ ਨੂੰ ਮਲਾਈ ਖਵਾ ਕੇ ਪਾਲੀਏ ਨਾ, ਪੁੱਤ ਖਾਵੇ ਮੱਖਣੀ ਦਾ ਖਾਣ ਤੋਂ ਹਟਾਉਣਾ ਕੀ।
ਭੀੜ ਪਈ ਵੇਲੇ ਜੇ ਮਿੱਤਰ ਮਦਦ ਦੇਵੇ ਨਾ, ਸੁੱਕਾ ਰੱਜ ਵਾਲੀ ਲਿਹਾਜ਼ ਉਹਦੇ ਨਾਲ ਪਾਉਣਾ ਕੀ।
ਵਾਹ ਜੀ ਵਾਹ।
ਸਿਆਣਿਆਂ ਦੀ ਮੱਤ ਕੰਮ ਆਉਂਦੀ ਉਮਰ ਸਾਰੀ, ਹਾਕਮ ਦੇ ਮੂਹਰੇ ਜਾ ਸੁਣਾਈਏ ਗੱਲ ਕੱਬੀ ਨਾ। ਘਰ ਮਾਇਆ ਤੇ ਜ਼ਮੀਨ ਲੈ ਭਰਾਵਾਂ ਦਾ ਨਾ ਜ਼ੋਰ ਹੋਵੇ, ਐਵੇਂ ਵਿੱਚ ਪਿੰਡ ਦੇ ਕਹਾਈਏ ਖਾਣ ਖੱਬੀ ਨਾ। ਜਾਣਾ ਪਰਦੇਸ ਦਾਮ ਦੂਣੇ ਲੈ ਜ਼ਰੂਰਤਾਂ ਤੋਂ, ਹਲ ਵਾਹੁੰਦੇ ਬਾਬੂ ਜੀ ਹੰਢਾਈਏ ਪੱਗ ਛੱਬੀ ਦੀ ਨਾ।
ਲਓ ਜੀ, ਵੇਖ ਲਓ, ਇੰਨੀ ਉਮਰ 'ਚ ਇੰਨੀ ਚੀਜ਼ ਯਾਦ ਰੱਖਣੀ ਬਹੁਤ ਵੱਡੀ ਗੱਲ ਹੈ। ਬਾਬਾ, ਤੂੰ ਵੀ ਸੁਣਾਉਣਾ ਕੁਛ ਕਿ ਨਹੀਂ?
ਨਹੀਂ, ਮੈਂ ਤਾਂ ਨਹੀਂ, ਇਹਦੇ ਯਾਦ ਆ ਤੇ ਉਹ ਦੂਜਾ ਮਾਨਾਂ ਦੀ ਸੁਣਾਈ।
ਉਹ ਵੀ ਸੁਣਾਵਾਂਗੇ।